ਆਹ ਸਭ ਤੋਂ ਪਹਿਲਾਂ ਦੋਸਤੋ, ਸੂਬੇ ਸਰਹੰਦ ਵਾਲੇ ਦੇ ਚਾਚੇ ਦੇ ਮੁੰਡੇ ਦੀ ਵੀਡੀਓ ਵੇਖੋ, ਫੇਰ ਦਿੰਨੇ ਆਂ ਇਹਨੂੰ ਲੂਣ। ਭੋਲੇ ਓਏ, ਇਹਨਾਂ ਨੂੰ ਸਾਲਿਆਂ ਨੂੰ ਰੋਕ ਕੇ ਰੱਖੀਂ, ਜਾਣ ਨਾ ਦਈਂ। ਮੈਂ ਭੋਗ ਤੇ ਗਿਆ ਤੇ ਮੈਂ ਆਣ ਕੇ ਇਹਨਾਂ ਨੂੰ ਗਾਲਾਂ ਕੱਢਦਾ। ਆਹ ਅਗਲਾ ਸਾਲਾ ਲਾਲ ਸ਼ਰਟ ਵਾਲਾ ਨਾ ਸੋਨੂ ਸੀਤੋ ਵਾਲੇ ਤੋਂ ਵੀ ਗੰਦਾ ਗਾਉਂਦਾ ਏ। ਹੈਂ, ਤੇਰੇ ਨਾਲੋਂ ਤਾਂ ਸਾਲਾ ਸੋਨੂ ਸੀਤੋ ਵਾਲਾ ਚੰਗਾ ਗਾਉਂਦਾ ਓਏ। ਪਹਿਲਾਂ ਤਾਂ ਮੈਨੂੰ ਸਾਲਾ ਭੁਲੇਖਾ ਹੀ ਪੈ ਗਿਆ। ਮੈਨੂੰ ਸਾਲਾ ਲਾਲ ਸ਼ਰਟ ਵਾਲਾ ਐਂ ਲੱਗਿਆ ਜਿੱਦਾਂ ਸੂਬੇ ਸਰਹੰਦ ਵਾਲੇ ਦਾ ਭਤੀਜਾ ਹੁੰਦਾ ਏ। ਦੋਸਤੋ, ਸੱਚੀ ਸੱਚੀ ਦੱਸਿਓ, ਝੂਠ ਨਾ ਬੋਲਿਓ, ਇਹਨਾਂ ਦੀ ਸ਼ਕਲ ਵੇਖ ਕੇ ਕਿਹਦੀਆਂ ਕਿਹਦੀਆਂ ਗੰਦੀਆਂ ਗਾਲਾਂ ਕੱਢਣ ਨੂੰ ਦਿਲ ਕਰਦਾ? ਉਹ ਵੀ ਇਹੋ ਜਿਹੀਆਂ ਵੀ ਕਦੀ ਕਿਸੇ ਦੀਆਂ ਕੱਢੀਆਂ ਨਾ ਹੋਣ। ਹੁਣ ਦੋਸਤੋ, ਤੁਹਾਨੂੰ ਮੈਂ ਇਹਨਾਂ ਤੇ ਇੱਕ ਸ਼ੇਰ ਸੁਣਾਉਣਾ, ਜੇ ਤੁਹਾਨੂੰ ਵਧੀਆ ਲੱਗੇਗਾ ਤੇ ਤੁਸੀਂ ਤਾੜੀ ਜ਼ਰੂਰ ਮਾਰਨੀ ਹੈ, ਠੀਕ ਹੈ। ਫੁੱਦੂਆਂ ਦੇ ਘਰ ਫੁੱਦੂ ਆਏ, ਮਿਲ ਕੇ ਸਭ ਨੇ ਜਸ਼ਨ ਮਨਾਏ। ਫੁੱਦੂ ਹੀ ਫੁੱਦੂ ਨੂੰ ਪੁੱਛੇ, ਇਹ ਫੁੱਦੂ ਕਿੱਥੋਂ ਆਏ? ਕੀ ਗੱਲ, ਫੁੱਦੂਆਂ ਤੇ ਸ਼ੇਰ ਚੰਗਾ ਨਹੀਂ ਲੱਗਿਆ? ਤਾੜੀ ਨਹੀਂ ਮਾਰੀ ਯਾਰ।